ਗੁਰਮੁਖੋ, ਸਾਡੇ ਵਡੇਰਿਆਂ ਨੇ, ਕਿਉਂਕਿ ਉਸ ਮੌਕੇ ਅੱਜ ਕੱਲ੍ਹ ਵਾਂਗੂ ਸਾਧਨ ਨਹੀਂ ਸਨ, ਪ੍ਰਮਾਤਮਾ ਨਾਲ ਜੁੜਨ ਵਾਸਤੇ ਵਸੀਲੇ ਬਣਾਏ, ਜਿਹਨੂੰ ਅਸੀਂ ਆਮ ਬੋਲੀ ਵਿੱਚ ਕਹਿ ਸਕਦੇ ਹਾਂ ਕਿ ਉਹਨਾਂ ਨੇ ਸਾਡੇ ਹਿੰਦੁਸਤਾਨ ਵਿੱਚ ਧਰਮ ਦੇ ਅਠਾਹਠ ਕੇਂਦਰ ਨਿਯਤ ਕੀਤੇ, ਜਿਹਨੂੰ ਆਪਾਂ ਕਹਿੰਦੇ ਅਠਸਠ ਤੀਰਥ ਸਗਲ ਪੁੰਨ। ਅਠਸਠ ਤੋਂ ਭਾਵ ਅਠਾਹਠ। ਜਿਹੜਾ ਤੀਰਥ ਲਫ਼ਜ਼ ਹੈ ਨਾ, ਇਹਦੇ ਅਰਥ ਨੇ ਏਅਰਪੋਰਟ, ਇਹਦਾ ਅਰਥ ਹੈ ਬੰਦਰਗਾਹ, ਇਹਦਾ ਅਰਥ ਹੈ ਅੱਡਾ। ਭਾਵ ਕਿ ਜਿੱਥੋਂ ਜਹਾਜ਼ ਉੱਡਦੇ ਨੇ ਉਹ ਵੀ ਤੀਰਥ, ਜਿੱਥੋਂ ਬੱਸਾਂ ਚੱਲਦੀਆਂ ਨੇ ਉਹ ਵੀ ਤੀਰਥ। ਲੇਕਿਨ ਧਰਮ ਸਥਾਨਾਂ ਨੂੰ ਉਹਨਾਂ ਤੀਰਥ ਤਾਂ ਆਖਿਆ ਕਿ ਅਸੀਂ ਇਹਨਾਂ ਸਥਾਨਾਂ ਤੇ ਜਾ ਕਰਕੇ ਆਪਣੀ ਬਿਰਤੀ ਦੀ ਉਡਾਰੀ ਉੱਚੀ ਮਾਰਨੀ ਹੈ। ਜਿਹੜੀ ਸਾਡੀ ਬਿਰਤੀ ਹੈ ਨਾ, ਉਸ ਬਿਰਤੀ ਨੂੰ ਉੱਚਿਆਂ ਕਰਨ ਦਾ ਯਤਨ ਕਰਨਾ ਹੈ। ਮੈਂ ਲਫ਼ਜ਼ ਅੱਗੇ ਵੀ ਕਿਹਾ ਕਿ ਸਾਡੇ ਕੋਲ ਪੁਰਾਣੇ ਜ਼ਮਾਨੇ ਵਿੱਚ ਸਾਧਨ ਨਹੀਂ ਸਨ, ਅਸੀਂ ਪੁਰਾਤਨ ਗ੍ਰੰਥਾਂ ਦਾ ਮੁਤਾਲਿਆ ਕਰਦੇ ਹਾਂ ਤੇ ਉਹਨਾਂ ਨੇ ਮਨੁੱਖ ਦੀ ਉਮਰ ਦੇ ਚਾਰ ਹਿੱਸੇ ਕੀਤੇ। ਪਹਿਲਾ ਬਾਲ ਅਵਸਥਾ, ਬ੍ਰਹਮਚਾਰੀ, ਮੁੜ ਕੇ ਗ੍ਰਸਤ ਆਸ਼ਰਮ, ਫਿਰ ਬਾਨਪ੍ਰਸਤ ਔਰ ਉਹਦੇ ਤੋਂ ਬਾਅਦ ਸੰਨਿਆਸੀ। ਇਹ ਚਾਰ ਭਾਗਾਂ ਵਿੱਚ ਸਾਡੇ ਵਡੇਰਿਆਂ ਨੇ ਇਹ ਬੰਦੇ ਦੇ ਸਮੇਂ ਨੂੰ ਕਵਰ ਕੀਤਾ। ਭਾਵ ਪੰਜੀ ਸਾਲ ਤੱਕ ਉਹਨੇ ਦੂਜਿਆਂ ਦੇ ਕੋਲੋਂ ਵਿਦਿਆ ਲੈਣੀ ਹੈ, ਸਮਝਣਾ ਹੈ। ਉਪਰੰਤ ਉਹਦੀ ਸ਼ਾਦੀ ਹੋ ਜਾਂਦੀ, ਗ੍ਰਸਤ ਕਰਦਾ। ਤੇ ਗ੍ਰਸਤ ਆਪਾਂ ਲਫ਼ਜ਼ ਕਹਿ ਦਿੰਦੇ ਪਰ ਕਦੇ ਚਿੱਥਦੇ ਨਹੀਂ। ਜਿਹੜਾ ਗ੍ਰਸਤ ਸ਼ਬਦ ਹੈ ਨਾ, ਇਹ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ, ਗ੍ਰਹਿ ਤੇ ਸਤ। ਗ੍ਰਹਿ ਦਾ ਭਾਵ ਹੈ ਘਰ ਤੇ ਸਤ ਦਾ ਭਾਵ ਹੈ ਵੀ ਘਰ ਵਿੱਚ ਰਹਿੰਦਿਆਂ ਸਤ ਨਾਲ ਜੁੜੇ ਰਹਿਣਾ, ਜਿਹਨੂੰ ਆਪਾਂ ਰੋਜ਼ਾਨਾ ਪਾਠ ਕਰਦੇ ਹਾਂ, ਕਹੋ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਜਿਹੜਾ ਮਾਣ ਹੰਕਾਰ ਹੈ ਨਾ, ਇਹ ਅੱਠੇ ਪਹਿਰ ਬੰਦੇ ਦੇ ਉੱਪਰ ਆਪਣਾ ਹਮਲਾ ਕਰੀ ਰੱਖਦਾ ਹੈ। ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿਹੜਾ ਚਾਰ ਅੱਖਰ ਪੜ੍ਹ ਗਿਆ ਕਹਿੰਦਾ ਮੈਂ ਬਹੁਤ ਵੱਡਾ ਗਿਆਨੀ ਆ, ਜਿਹਨੇ ਚਾਰ ਪੈਸੇ ਕਿਤੇ ਗੁਰਦੁਆਰੇ ਭੇਟ ਕੀਤੇ ਕਹਿੰਦੇ ਮੈਂ ਬਹੁਤ ਵੱਡਾ ਦਾਨੀ ਆ। ਮੈਂ ਇੱਕ ਬਹੁਤ ਵੱਡਾ ਰੋਗ ਹੈ। ਇਸ ਕਰਕੇ ਉਹ ਜ਼ਮਾਨੇ ਦੇ ਵਿੱਚ ਕਈ ਲੋਕਾਂ ਨੇ ਆਖਿਆ ਵੀ ਜਿਹੜਾ ਗ੍ਰਸਤ ਹੈ ਨਾ, ਇਹ ਬੜਾ ਦੁੱਖ ਦਾਰੂ ਦੁਖਦਾਈ ਹੈ, ਘਰਾਂ ਨੂੰ ਛੱਡ ਕੇ ਘਰਾਂ ਚੋਂ ਬਾਹਰ ਨਿਕਲ ਗਏ। ਸਾਡਾ ਬਾਪੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਤਾੜ ਕੇ ਕਹਿਣ ਲੱਗੇ, ਭਲਿਓ ਤੁਹਾਡਾ ਇਹ ਫਾਰਮੂਲਾ ਗਲਤ ਹੈ। ਕਿਉਂ? ਹੋਏ ਫਕੀਰ ਗ੍ਰਿਹਸਤ ਤਜ, ਉਹਨੂੰ ਕੇ ਕਰ ਮੰਗਣ ਜਾਈ। ਜੇ ਤੁਸੀਂ ਕਹਿੰਦੇ ਗ੍ਰਿਹਸਤੀ ਮਾੜੇ ਨੇ ਤੇ ਉਹਨਾਂ ਦੇ ਘਰਾਂ ਚੋਂ ਮੰਗਣ ਕਿਉਂ ਜਾਂਦੇ ਨੇ? ਪੁਰਾਣੇ ਜ਼ਮਾਨੇ 'ਚ ਲੋਕਾਂ ਨੇ ਔਰਤ ਨੂੰ ਬਹੁਤ ਬੁਰੇ ਸ਼ਬਦ ਕਹੇ, ਮੇਰੀ ਜ਼ਬਾਨ ਅਲਾਉ ਨਹੀਂ ਕਰਦੀ ਕਿਉਂਕਿ ਮੈਂ ਗੁਰੂ ਕਾ ਸਿੱਖ ਹਾਂ। ਤੁਲਸੀਦਾਸ ਹਿੰਦੁਸਤਾਨ ਦਾ ਮਹਾਨ ਵਿਦਵਾਨ, ਜਿਹਦੇ ਕਈ ਘਰਾਂ ਦੇ ਵਿੱਚ ਲੋਕੀ ਲਗਾਤਾਰ ਪਾਠ ਵੀ ਕਰਾਉਂਦੇ ਨੇ, ਮੈਂ ਉਹਦਾ ਕੰਡੈਮ ਨਹੀਂ ਕਰ ਰਿਹਾ, ਲੇਕਿਨ ਉਸ ਤੁਲਸੀਦਾਸ ਨੇ ਵੀ ਔਰਤ ਦੇ ਪ੍ਰਤੀ ਇੰਨੇ ਢਿੱਲੇ ਸ਼ਬਦ ਪਏ ਨੇ ਕਿ ਜ਼ਬਾਨ ਅਲਾਉ ਨਹੀਂ ਦਿੰਦੀ। ਕੀ ਕਹਿੰਦਾ? ਪਸ਼ੂ ਗਵਾਰ ਸੂਦਰ ਅਰ ਨਾਰੀ, ਚਾਰੋਂ ਤਾੜ ਕੇ ਅਧਿਕਾਰੀ। ਪਸ਼ੂ ਨਾਲ ਤੁਲਨਾ ਕਰ ਦਿੱਤੀ। ਕਹਿੰਦਾ ਪਸ਼ੂ ਬੇਸਮਝ, ਨੀਵੀਂ ਜਾਤੀ ਵਾਲਾ ਤੇ ਔਰਤ, ਕਹਿੰਦਾ ਇਹਨਾਂ ਨਾਲ ਮਿੱਠਾ ਨਾ ਬੋਲੋ, ਇਹਨਾਂ ਨੂੰ ਤਾੜ ਕੇ ਰੱਖੋ। ਤੁਲਸੀਦਾਸ ਦੀਆਂ ਪੰਕਤੀਆਂ ਮੈਂ ਫਿਰ ਰਿਪੀਟ ਕਰਾਂ। ਪਸ਼ੂ ਗਵਾਰ, ਡੰਗਰ ਆਪਾਂ ਕਹਿ ਦਿੰਦੇ ਹਾਂ ਬੋਲੀ ਚ ਪਸ਼ੂ ਡੰਗਰ, ਪਸ਼ੂ ਗਵਾਰ ਸੂਦਰ ਅਰ ਨਾਰੀ, ਚਾਰੋਂ ਤਾੜਨ ਕੇ ਅਧਿਕਾਰੀ। ਤੇ ਬਾਬੇ ਨਾਨਕ ਨੇ ਆਖਿਆ ਵੀ ਸਮਝੋ, ਜੇ ਔਰਤ ਏਡੀ ਮਾੜੀ ਤੇ ਔਰਤ ਨੂੰ ਜੰਮੇ ਕਿਉਂ ਜੇ? ਜੇ ਤੁਸੀਂ ਕਹਿੰਦੇ ਵੀ ਔਰਤ ਏਡੀ ਮਾੜੀ ਹੈ ਤੇ ਤੁਹਾਡੀ ਮਾਂ ਵੀ ਔਰਤ, ਵਿਆਹ ਤੁਸੀਂ ਕਰਾਏ ਨੇ, ਤੁਹਾਡੇ ਧੀ ਤਾਂ ਹੋਣੀ ਨਹੀਂ, ਪਰ ਤੁਹਾਡੀ ਭੈਣ ਵੀ ਔਰਤ, ਮਾਂ ਨੂੰ ਪਸ਼ੂ ਨਾਲ ਤੋਲੋਗੇ? ਉਹਨਾਂ ਕੋਲ ਕੋਈ ਜਵਾਬ ਨਹੀਂ। ਤੋ ਗੁਰਮੁਖੋ ਇਸ ਪ੍ਰਕਾਰ ਪੰਜਾਹ ਸਾਲ ਤੱਕ ਗ੍ਰਹਿ ਵਿੱਚ ਰਹਿ ਕੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ, ਮੁੜ ਕੇ ਜ਼ਮਾਨੇ ਦੇ ਰਿਵਾਜ ਮੁਤਾਬਕ ਪੰਜੀ ਸਾਲ ਜਿਹੜੇ ਧਾਰਮਿਕ ਡੇਰੇ ਸਨ, ਆਸ਼ਰਮ ਸਨ, ਉੱਥੇ ਜਾ ਕੇ ਅਧਿਆਤਮਿਕ ਵਿਦਿਆ ਨੂੰ ਪ੍ਰਾਪਤ ਕਰਨਾ। ਉਪਰੰਤ ਜੇ ਕੋਈ ਪਝੱਤਰਾਂ ਤੋਂ ਉੱਪਰ ਟੱਪ ਗਿਆ ਤੇ ਉਹਨੂੰ ਕਹਿੰਦੇ ਸੰਨਿਆਸੀ। ਉਹ ਆਪਣੀ ਜ਼ਿੰਦਗੀ ਦੇ ਅਨੁਭਵ ਤੋਂ, ਆਪਣੀ ਪੜ੍ਹਾਈ ਦੇ ਮੁਤਾਬਕ ਲੋਕਾਂ ਨੂੰ ਧਾਰਮਿਕ ਗਾਈਡੈਂਸ ਦਿੰਦੇ। ਇਸ ਪ੍ਰਕਾਰ ਇਹ ਜ਼ਿੰਦਗੀ ਦਾ ਸਫ਼ਰ ਚੱਲਦਾ ਸੀ। ਇੱਕ ਲਫ਼ਜ਼ ਮੈਂ ਤਕਰੀਬਨ ਹਰ katha ਵਿੱਚ ਹਰ ਥਾਂ ਤੇ ਕਹਿੰਦਾ ਹੈ, ਦੁਨੀਆ ਦਾ ਕੋਈ ਧਰਮ ਮਾੜਾ ਨਹੀਂ, ਪਰ ਜਦੋਂ ਧਰਮ ਧਰਮ ਦੇ ਠੇਕੇਦਾਰਾਂ ਕੋਲ ਆ ਜਾਏ ਉਦੋਂ ਉਹ ਧਰਮ ਦਾ ਰੰਗ ਰੂਪ ਬਦਲ ਦਿੰਦੇ ਨੇ। ਧਰਮ ਕੋਈ ਮਾੜਾ ਨਹੀਂ। ਧਰਮ ਦਾ ਅਰਥ ਹੁੰਦਾ ਹੈ ਰਿਲੀਜਨ, ਰੀਤ ਦੁਬਾਰਾ ਲੈਜਨ ਜੋੜਨਾ। ਜਿਹੜਾ ਟੁੱਟੀ ਆਤਮਾ ਨੂੰ ਪਰਮਾਤਮਾ ਨਾਲ ਜੋੜੀ, ਉਹਨੂੰ ਮਾੜਾ ਕਿਵੇਂ ਕਹੋਗੇ? ਜਸਟ ਲਾਈਕ ਆਪਾਂ ਦਵਾਈ ਲੈਂਦੇ ਆ, ਕਈ ਐਲੋਪੈਥੀ ਨੂੰ ਬੜਾ ਚੰਗਾ ਸਮਝਦੇ ਬਹੁਤੇ ਪੜ੍ਹੇ ਲਿਖੇ ਗੁਰਮੁਖ ਪਿਆਰੇ, ਉਹ ਕਹਿੰਦੇ ਵੀ ਗੋਲੀ ਲਈ ਤੇ ਠੀਕ ਹੋ ਜਾਵਾਂਗੇ। ਕਈ ਦੇਸੀ ਇਲਾਜ ਆਯੁਰਵੇਦ ਨੂੰ ਪ੍ਰੈਫਰੈਂਸ ਦਿੰਦੇ ਨੇ, ਕਈ ਹੋਮਿਓਪੈਥੀ ਦੀ ਦਵਾਈ ਲੈਂਦੇ ਨੇ। ਭਾਵੇਂ ਹੋਮਿਓਪੈਥੀ ਹੈ, ਭਾਵੇਂ ਐਲੋਪੈਥੀ ਹੈ, ਹੈ ਤਾਂ ਦਵਾਈਆਂ। ਇਸੇ ਪ੍ਰਕਾਰ ਗੁਰਮੁਖੋ, ਕੋ ਈਸਾਈ ਬਣ ਗਿਆ, ਕੋਈ ਮੁਸਲਮਾਨ ਬਣ ਗਿਆ, ਕੋਈ ਸਿੱਖ ਬਣ ਗਿਆ, ਯਹੂਦੀ ਬਣ ਗਿਆ, ਹੈ ਤਾਂ ਅਧਿਆਤਮਿਕ ਦਵਾਈ। ਤੇ ਮਾੜਾ ਕਿਹਨੂੰ ਕਹੀਏ? ਇਸੇ ਕਰਕੇ ਸਾਡੇ ਬਾਪੂ ਨੇ ਸਾਨੂੰ ਸਮਝਾਇਆ, ਤੂੰ ਨੈਰੋ ਮਾਈਂਡਡ ਦਾ ਸ਼ਿਕਾਰ ਨਾ ਹੋਈਂ, ਤੂੰ ਤੰਗ ਦਿਲ ਨਾ ਹੋਈਂ। ਦਿਉਰਾ ਮਸੀਤ ਸੋਈ, ਦਿਉਰੇ ਵਿੱਚ ਵੀ ਉਹ ਰੱਬ ਹੈ ਤੇ ਮਸੀਤ ਵਿੱਚ ਵੀ ਉਹ ਹੈ। ਪੂਜਾ ਔਰ ਨਮਾਜ਼ ਕੋਈ, ਮਾਨ ਸਭੇ ਏਕ ਕੇ ਅਨੇਕ ਕੋ ਪ੍ਰਭਾਵ ਹੈ। ਏਕੇ ਨੈਣ ਏਕੇ ਕਾਨ, ਭਾਵੇਂ ਗ੍ਰੰਥੀ ਸਿੰਘ ਹੈ ਤੇ ਭਾਵੇਂ ਮੌਲਵੀ, ਇਹੋ ਜਿਹੇ ਕੰਨ ਤੇ ਇੱਕੋ ਜਿਹੀਆਂ ਅੱਖਾਂ ਨੇ, ਫਰਕ ਕੀ ਉਹਨਾਂ ਦਾ? ਏਕੇ ਨੈਣ ਏਕੇ ਕਾਨ, ਏਕੇ ਦੇਹ ਏਕੇ ਮਾਨ, ਖਾਕ ਬਾਦ ਆਦਸ਼ਾਹ ਉਹ ਆਪ ਕੁਰ ਲਾਓ ਹੈ। ਕੋਈ ਭਇਓ ਮੁੰਡਿਆ, ਕੋ ਜੋਗੀ ਸੰਨਿਆਸੀ ਭਇਓ, ਕੋ ਬ੍ਰਹਮਚਾਰੀ, ਕੋ ਜਤੀ ਅਨੁਮਾਨ ਬੋ, ਹਿੰਦੂ ਤੁਰਕ ਕੋਈ ਰਾਫਜ਼ੀ ਇਮਾਮ ਸ਼ਾਫੀ, ਮਾਨਸ ਕੀ ਜਾਤ ਸਭ ਏਕੇ ਪਛਾਨ ਬੋ। ਕਿਸੇ ਨੇ ਮੁੰਡੀਆ ਖਵਾ ਲਿਆ, ਕਿਸੇ ਸੰਨਿਆਸੀ ਖਵਾ ਲਿਆ, ਹੈ ਤਾਂ ਸਾਰੇ ਮਨੁੱਖ ਹੀ ਨਾ।